ਅੱਜ ਅਕਾਲੀ ਦਲ ਦੀ ਇੱਕ ਮੀਟਿੰਗ ਗੁਰਦੁਆਰਾ ਟਰੱਕ ਯੂਨੀਅਨ ਮਿਲ ਕੇ ਰੱਖੇਗੀ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੁਰਜੀਤ ਸਿੰਘ ਰੱਖੜਾ ਦੇ ਵੱਲੋਂ ਤੇ ਇਕਬਾਲ ਸਿੰਘ ਦੇ ਵੱਲੋਂ ਸ਼ਿਰਕਤ ਕੀਤੀ ਗਈ। ਦੋ ਦਸੰਬਰ ਦੋ ਹਜ਼ਾਰ ਚੌਵੀ ਹੁਕਮਨਾਮੇ ਨੂੰ ਤਹਿਤ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਗਠਿਤ ਕਰਨ ਦੇ ਲਈ ਹਲਕਾ ਸਮਾਣਾ ਦੇ ਡੈਲੀਗੇਟ ਬਣਾਉਣ ਦੇ ਲਈ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਏਗਾ। ਸੁਰਜੀਤ ਸਿੰਘ ਰੱਖੜਾ ਇਸ ਦੀ ਨੁਮਾਇੰਦਗੀ ਕਰਨਗੇ ਅਤੇ ਸਾਰਾ ਸ਼ਹਿਰ ਸੁਰਜੀਤ ਸਿੰਘ ਰੱਖੜਾ ਦੇ ਨਾਲ ਦਿਖਦਾ ਨਜ਼ਰ ਆਇਆ ਅਤੇ ਪੰਜ ਮੈਂਬਰੀ ਕਮੇਟੀ ਦਾ ਸਰਦਾਰ ਇਕਬਾਲ ਸਿੰਘ ਦੇ ਵੱਲੋਂ ਮੈਂਬਰ ਦਾ ਗਠਨ ਕੀਤਾ ਜਾਏਗਾ ਅਤੇ ਡੈਲੀਗੇਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸਿਰ ਮੱਥੇ ਲੈ ਕੇ ਪ੍ਰਧਾਨ ਬਣਾਇਆ ਜਾਏਗਾ ਅਤੇ ਪ੍ਰਧਾਨ ਦੀ ਚੋਣ ਗਿਆਰਾਂ ਤਰੀਕ ਨੂੰ ਅਕਾਲ ਤਖਤ ਵਿਖੇ ਰੱਖੀ ਜਾਏਗੀ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸੁਰਜੀਤ ਸਿੰਘ ਰੱਖੜਾ ਅਤੇ ਇਕਬਾਲ ਸਿੰਘ ਦੇ ਵੱਲੋਂ ਕੀਤਾ ਗਿਆ ਅਤੇ ਭਾਰੀ ਸੰਖਿਆ ਦੇ ਵਿੱਚ ਲੋਕਾਂ ਦੇ ਵੱਲੋਂ ਵੀ ਅੱਜ ਗੁਰਦੁਆਰਾ ਟਰੱਕ ਯੂਨੀਅਨ ਦੇ ਵਿੱਚ ਇਕੱਠ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਗੱਠਜੋੜ ਦੇ ਸੰਬੰਧੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।
ਕਮੇਟੀ ਬਣਾ ਰਹੇ ਸੀ, ਅੱਜ ਇਹ ਕਿਵੇਂ ਪ੍ਰੋਗਰਾਮ ਰੱਖਿਆ ਹੋਇਆ?
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਬਣਾਈ ਹੈ ਪੰਜ ਮੈਂਬਰੀ, ਉਹਨਾਂ ਨੇ ਭਰਤੀ ਕਰਨ ਨੂੰ ਸਾਨੂੰ ਕਿਹਾ ਸੀ, ਅਸੀਂ ਸਾਰਿਆਂ ਨੇ ਰਲ ਕੇ ਭਰਤੀ ਕੀਤੀ ਹੈ। ਉਹ ਭਰਤੀ ਕਰਨ ਤੋਂ ਬਾਅਦ ਡੈਲੀਗੇਟ ਬਣਾਉਣੇ ਨੇ। ਉਹ ਡੈਲੀਗੇਟ ਬਣਾਉਣ ਦੇ ਸਾਹ ਇਕਬਾਲ ਸਿੰਘ ਝੁੰਦਾ ਇੱਥੇ ਆ ਰਹੇ ਨੇ, ਕਿਉਂਕਿ ਸਾਡਾ ਪਟਿਆਲਾ ਜ਼ਿਲ੍ਹਾ ਜਿਹੜਾ ਸਾਹ ਇਕਬਾਲ ਸਿੰਘ ਝੁੰਦਾ ਕੋਲੇ ਹੈ, ਉਹ ਅੱਜ ਆ ਰਹੇ ਨੇ ਇੱਥੇ। ਅਸੀਂ ਅੱਜ ਉਹਨਾਂ ਨੂੰ ਡੈਲੀਗੇਟ ਬਣਾ ਕੇ ਦੇਣੇ ਨੇ ਤਾਂ ਕਿ ਪ੍ਰਧਾਨ ਦੀ ਚੋਣ ਹੋ ਸਕੇ। ਤੇ ਉਹ ਉਸ ਤੋਂ ਬਾਅਦ ਦੇ ਵਿੱਚ ਗਿਆਰਾਂ ਤਰੀਕ ਰੱਖੀ ਹੈ, ਗਿਆਰਾਂ ਤਰੀਕ ਨੂੰ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਪ੍ਰਧਾਨ ਦੀ ਚੋਣ ਕਰਾਂਗੇ।
ਕੀ ਦੋ ਹਜ਼ਾਰ ਸਤਾਈ ਦੇ ਚੋਣਾਂ ਦੇ ਦਰਮਿਆਨ ਚਾਲੂ ਹੋਏ ਹੋ ਰਿਹਾ ਕੰਮ?
ਇਹ ਕੋਈ ਕੋਈ ਦੋ ਰਾਏ ਨਹੀਂ ਜੀ। ਦੇਖੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੋ ਹੈ। ਅੱਜ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਹਨਾਂ ਨੇ ਇਹਨਾਂ ਨੂੰ ਤਕੜੇ ਵੀ ਕਰਨਾ। ਔਰ ਜਿਵੇਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ ਜਾਂ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ, ਐ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਤੇ ਵੋਟ ਪਾਉਣਗੇ। ਇਹ ਸਾਨੂੰ ਵਿਸ਼ਵਾਸ ਹੈ ਵੀ ਸ਼ਰਤ ਅਸੀਂ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਕਰਾਂਗੇ।
ਕੀ ਅਕਾਲੀ ਦਲ ਬੀਜੇਪੀ ਨਾਲ ਸਮਰਥਨ ਦੀ ਕੋਈ ਤਿਆਰੀ ਹੈ?
ਇਹ ਟਾਈਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਇਹ ਬਾਅਦ ਦੀ। ਹਾਲੇ ਹਾਲ ਤਾਂ ਸ਼ੁਰੂ ਕਰਨਾ ਕੰਮ, ਪ੍ਰਧਾਨ ਚੁਣਨਾ, ਉਹ ਤੋਂ ਬਾਅਦ ਪ੍ਰਧਾਨ ਕੀ ਕਰਦਾ ਹੈ ਉਹ ਉਹਨਾਂ ਫੈਸਲਾ ਕਰਨਾ।
ਕੀ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਬਣੇਗਾ ਉਹਨੂੰ ਕੀ ਹੋਰ ਦੁਬਾਰਾ ਕੋਈ ਹੋਰ ਬਣੇਗਾ?
ਨਹੀਂ, ਸੁਖਬੀਰ ਤਾਂ ਬਹੁਤਾ ਸਵਾਲ ਹੀ ਪੈਂਦਾ ਬਣਦਾ,
ਹੋਰ ਕੋਈ ਬਣੇਗਾ?
ਹੋਰ ਬਣੂਗਾ।
ਪੰਜ ਮੈਂਬਰੀ ਕਮੇਟੀ ਦਾ ਬਣੂ।
ਡੈਲੀਗੇਟ ਪ੍ਰਕਿਰਿਆ ਪੂਰੀ ਚੁਣੇ ਗਏ ਜ਼ਿਲ੍ਹੇ ਔਰ ਸਟੇਟ ਦੇ ਡੈਲੀਗੇਟ ਚੁਣਨੇ ਨੇ। ਅੱਜ ਹਲਕਾ ਵਾਈਜ਼ ਮੀਟਿੰਗਾਂ ਕਰਕੇ ਕਰ ਰਹੇ ਹਾਂ ਔਰ ਉਹ ਬੜੀ ਸਰਬਸੰਮਤੀ ਨਾਲ ਔਰ ਸੰਗਤ ਪ੍ਰਵਾਨਗੀ ਲੈ ਕੇ ਉਹ ਡੈਲੀਗੇਟ ਨੇ ਜਿਹੜੇ ਸਟੇਟ ਔਰ ਜ਼ਿਲ੍ਹੇ ਦੇ ਚੁਣੇ ਆ। ਸੋ ਸਾਰੇ ਤਕਰੀਬਨ ਪ੍ਰਕਿਰਿਆ ਤਕਰੀਬਨ ਮੁਕੰਮਲ ਹੋ ਚੁੱਕੀ ਹੈ। ਇੱਕ ਦੋ ਹਲਕੇ ਰਹਿ ਗਏ, ਉਹ ਵੀ ਇੱਕ ਦੋ- ਇੱਕ ਕੱਲ੍ਹ ਨੂੰ ਮੁਕੰਮਲ ਹੋ ਜਾਊਗੀ। ਸੋ ਉਸ ਭਾਵਨਾ ਨਾਲ ਫਿਰ ਗਿਆਰਾਂ ਅਗਸਤ ਨੂੰ ਜਿਵੇਂ ਡੈਲੀਗੇਟ ਸਾਹਿਬਾਨ ਚਾਹਣਗੇ, ਉਹਨੂੰ ਉਹ ਪ੍ਰਧਾਨ ਦੀ ਚੋਣ ਆ ਜਿਹੜੀ ਕੀਤੀ।
ਹੁਣ ਤੱਕ ਕਿੰਨੇ ਹਲਕਿਆਂ ਦੇ ਵਿੱਚ ਆਪਾਂ ਜਾ ਚੁੱਕੇ ਹਾਂ?
ਅਸੀਂ ਇਹ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਵੰਡ ਲਿਆ ਸੀ ਔਰ ਸਾਰੇ ਮੈਂਬਰ ਚੌਵੀ ਚੌਵੀ ਤੇਈ ਤੇ ਚੌਵੀ ਚੌਵੀ ਪੱਚੀ ਪੱਚੀ ਹਲਕਿਆਂ 'ਚ ਜਾ ਰਹੇ ਨੇ ਔਰ ਉਹ ਸਾਰੇ ਹਲਕੇ ਨੇ ਜਿਹੜੇ ਤਕਰੀਬਨ ਮੁਕੰਮਲ ਹੋ ਚੁੱਕੇ।
ਇਹ ਜਿਹੜੀ ਆਪਣੀ ਇੱਕ ਭਰਤੀ ਮੁਹਿੰਮ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ? ਕਿੱਦਾਂ ਦਾ ਹੁੰਗਾਰਾ ਮਿਲਿਆ?
ਭਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ, ਸਾਰੇ ਲੀਡਰ ਸਾਹਿਬਾਨ ਨੇ, ਸੰਗਤ ਨੇ ਬਹੁਤ ਵੱਡਾ ਸ- ਸਹਿਯੋਗ ਦਿੱਤਾ, ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ। ਔਰ ਚੌਦਾਂ ਲੱਖ ਤੋਂ ਉੱਪਰ ਭਰਤੀ ਹੈ ਜਿਹੜੀ ਸਾਡੇ ਕੋਲੇ ਵਾਪਸ ਆ ਚੁੱਕੀ ਹੈ, ਹਲੇ ਆ ਵੀ ਰਹੀ ਹੈ। ਸੋ ਹੁਣ ਅਸੀਂ ਉਹ ਜਿਹੜੀ ਪ੍ਰਕਿਰਿਆ ਮੁਕੰਮਲ ਕਰਕੇ, ਪ੍ਰਧਾਨ ਦੀ ਚੋਣ ਕਰਕੇ, ਉਹ ਫਿਰ ਆਫੀਸ਼ੀਅਲੀ ਪਾਰਟੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਂਗੇ।
ਵਿਧਾਨ ਸਭਾ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਜਦੋਂ ਵਿਧਾਨ ਸਭਾ ਹੋਊ, ਉਦੋਂ ਵਿਧਾਨ ਸਭਾ ਦੇਖਾਂਗੇ। ਜਿਹੜੀ ਹੁਣ ਰਾ- ਰਾਸ਼ਟਰੀ ਪਾਰਟੀ ਬਣਦੀ ਹੈ, ਉਹ ਚੋਣਾਂ ਲੜਨੀ ਤਾਂ ਬਣਦੀ ਹੋਈ ਹੈ, ਪਰ ਸਾਡਾ ਇੱਕ ਏਜੰਡਾ ਸੈੱਟ ਕਰਾਂਗੇ ਪੰਜਾਬ ਔਰ ਪੰਥ ਦਾ, ਉਸ ਏਜੰਡੇ ਤੇ ਅਸੀਂ ਕੰਮ ਕਰਾਂਗੇ।
ਠੀਕ ਹੈ।
ਅਕਾਲ ਤਖਤ ਸਾਹਿਬ ਵਿਖੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਹਲਕਾ ਸਮਾਣੇ ਦੇ ਅੱਜ ਡੈਲੀਗੇਟ ਬਣਾਉਣ ਵਾਸਤੇ ਸਰਦਾਰ ਸਰਜੀਤ ਸਿੰਘ ਰੱਖੜਾ ਜੀ ਨੇ ਮੀਟਿੰਗ ਰੱਖੀ ਹੈ, ਜਿਹਦੀ ਅਗਵਾਈ ਪੰਜ ਮੈਂਬਰੀ ਕਮੇਟੀ ਦੇ ਸਰਦਾਰ ਇਕਬਾਲ ਸਿੰਘ ਚੁੰਦਾ ਜੀ ਅੱਜ ਡੈਲੀਗੇਟ ਬਣਾਉਣਗੇ ਤੇ ਉਸ ਗਿਆਰਾਂ ਅਗਸਤ ਨੂੰ ਸਰਦਾ- ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡੇ ਪ੍ਰਧਾਨ ਦੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਬਾ- ਬਣਾਉਣ ਦਾ ਜਿਹੜੀ ਵਿਧੀ ਹੈ, ਉਹ ਬ- ਪ- ਅਪਣਾਈ ਗਈ ਹੈ। ਉਸ ਤਹਿਤ ਅੱਜ ਇਹ ਇਕੱਠ ਰੱਖਿਆ ਗਿਆ ਹੈ। ਸਰਦਾਰ ਸਰਜੀਤ ਸਿੰਘ ਰੱਖੜਾ ਸਾਡੇ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਸਾਰਾ ਹਲਕਾ ਤੇ ਸਮਾਣਾ ਸ਼ਹਿਰ ਖੜਾ ਹੈ। ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਇੱਕ ਧਰਮ ਤੇ ਸੱਚੇ ਸੁੱਚੇ ਕੰਮ ਲਈ ਅੱਜ ਪ- ਡੈਲੀਗੇਟ ਬਣਾਉਣਗੇ। ਅਸੀਂ ਉਹਨਾਂ ਨੂੰ ਧੰਨਵਾਦ ਕਰਦੇ ਹਾਂ ਅਤੇ ਸ਼ਹਿਰ ਵਾਸੀਆਂ ਦਾ ਨੂੰ ਵਧਾਈ ਦਿੰਦੇ ਹਾਂ। ਫਿਰ ਅਸੀਂ ਰੱਖੜਾ ਸਾਹਿਬ ਨੂੰ ਵਿਸ਼ਵਾਸ ਦਿੰਦੇ ਹਾਂ ਕਿ ਸਾਰਾ ਸ਼ਹਿਰ ਤੇ ਇਲਾਕਾ ਉਹਨਾਂ ਦੇ ਨਾਲ ਖੜਾ ਹੈ, ਸਿਰ ਨਾਲ ਸਿਰ ਜੋੜ ਕੇ ਅਸੀਂ ਜੋ ਵੀ ਸ਼੍ਰੀ ਅਕਾਲ ਤਖਤ ਦਾ ਹੁਕਮਨਾਮਾ ਹੈ, ਉਹਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੁਰਜੀਤ ਸਿੰਘ ਰੱਖੜਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ ਸੀ, ਉਹਨਾਂ ਦੇ ਤਹਿਤ ਹੀ ਅੱਜ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਹੁਕਮਨਾਮੇ ਦੇ ਤਹਿਤ ਆਪਣੀ ਭਰਤੀ ਕੀਤੀ ਗਈ ਸੀ, ਉਸੇ ਲੜੀ ਦੇ ਤਹਿਤ ਅੱਜ ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਜੋ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ, ਉਹਨਾਂ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਲੀਡਰ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਆ ਕੇ ਅੱਜ ਇੱਥੇ ਗੁਰਦੁਆਰਾ ਟਰੱਕ ਯੂਨੀਅਨ ਸਾਹਿਬ ਮੀਟਿੰਗ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਾਰੇ ਜਿਹਦੇ ਵਿੱਚ ਪੂਰਾ ਜੋਸ਼ ਹੈ ਤੇ ਜੋਸ਼ ਹੈ, ਜੋਸ਼ੋ ਖਰੋਸ਼ ਦੇ ਨਾਲ ਅੱਜ ਇੱਥੇ ਇਕੱਠੇ ਹੋਏ ਨੇ। ਡੈ- ਉਹਨਾਂ ਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ। ਡੈਲੀਗੇਟ ਬਣਾਉਣ ਸੰਬੰਧੀ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਤੇ ਸਰਦਾਰ ਇਕਬਾਲ ਸਿੰਘ ਜੀ ਝੁੰਦਾ, ਪੰਜ ਮੈਂਬਰੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਨੇ ਤੇ ਰੱਖੜਾ ਸਾਹਿਬ ਪਹੁੰਚ ਰਹੇ ਨੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਨੇ ਜੋ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਬੀੜਾ ਚੁੱਕਿਆ ਹੈ, ਅਸੀਂ ਮਾਲਕ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਅੱਗੇ, ਕਿ ਉਹਨਾਂ ਨੂੰ ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ ਤੇ ਤਾਕਤ ਵੀ ਬਖਸ਼ੇ ਕਿ ਅਕਾਲੀ ਦਲ ਚੜ੍ਹਦੀਆਂ ਕਲਾਂ 'ਚ ਹੋਵੇ। ਤੇ ਜੋ ਹੁਕਮਨਾਮਾ ਹੋਇਆ ਗੁਰੂ ਮਹਾਰਾਜ ਦਾ ਉੱਥੋਂ, ਉਹ ਸਾਡੀ ਸਰਮੌਰ ਸੰਸਥਾ ਹੈ। ਇਸ ਕਰਕੇ ਉਹਨਾਂ ਦੇ ਜੋ ਆਦੇਸ਼ ਹੋਏ ਨੇ, ਆਦੇਸ਼ਾਂ ਦੇ ਤਹਿਤ ਅਕਾਲੀ ਦਲ ਚੜ੍ਹਦੀਆਂ ਕਲਾਂ 'ਚ, ਜੋ ਪਹਿਲਾਂ ਕਮੀ ਆ ਗਈ, ਜੋ ਕੁਝ ਭਗੌੜੇ ਹੋਏ ਹੋਏ ਨੇ, ਉਹਨਾਂ ਤੋਂ ਇਲਾਵਾ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਉਹ ਚੜ੍ਹਦੀ ਕਲਾ 'ਚ ਹੋਵੇ। ਤੇ ਰੱਖੜਾ ਸਾਹਿਬ ਨੇ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ ਨੇ ਤੇ ਦਾਨਵੀਰ ਵੀ ਨੇ, ਤੇ ਉਹ ਆਪ- ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਹਮੇਸ਼ਾ ਦਿਨ ਰਾਤ ਲੱਗੇ ਰਹਿੰਦੇ ਨੇ ਤੇ ਐ ਨਿਮਰਤਾ ਵਾਲੇ ਨੇ। ਇਸ ਕਰਕੇ ਅਸੀਂ ਅੱਜ ਉਹਨਾਂ ਦੇ ਨਾਲ ਅਕਾਲੀ ਦਲ ਦੀ ਜੋ ਮੀਟਿੰਗ ਹੈ ਡੈਲੀਗੇਟਸ ਦੀ, ਅੱਜ ਇੱਥੇ ਸਾਰੇ ਪਹੁੰਚੇ ਹੋਏ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।